ਪੇਸ਼ ਹੈ ਜੀ ਨਾਵਲ ਪੂਰਨਮਾਸ਼ੀ -ਭਾਗ 16ਵਾਂ। ਮੁੰਡਾ ਰੋਹੀ ਦੀ ਕਿੱਕਰ ਦਾ ਜਾਤੂ, ਵਿਆਹ ਕੇ ਲੈ ਗਿਆ ਤੂਤ ਦੀ ਛਟੀ। ਚੰਨੋ ਦੇ ਵਿਆਹ ਉੱਤੇ ਨਾਨਕੇ ਮੇਲ ਨੇ ਰਾਤ ਨੂੰ ਜਾਗੋ ਬਣਾਉਣੀ ਸ਼ੁਰੂ ਕਰ ਦਿੱਤੀ। ਆਟੇ ਦੇ ਦੀਵੇ ਬਲਟੋਹੀ ਦੇ ਪਾਸੀਂ ਅਤੇ ਸਿਰ ਉੱਤੇ ਚਮੋੜੇ ਜਾ ਰਹੇ ਸਨ। ਮੇਲਣਾਂ ਦੀਵਿਆਂ ਲਈ ਬੱਤੀਆਂ ਵੱਟ ਰਹੀਆਂ ਸਨ। ਉਹਨਾਂ ਨੂੰ ਦੇਖ-ਦੇਖ ਚੰਨੋ ਦਾ ਦਿਲ ਬਟਣੇ ਖਾ ਰਿਹਾ ਸੀ। ਕੁੜੀਆਂ ਨੇ ਉਸ ਨੂੰ ਦੱਸ ਦਿੱਤਾ ਸੀ ਕਿ ਪ੍ਰਾਹੁਣਾ ਰੰਗ ਦਾ ਕਾਲਾ ਅਤੇ ਸਿੱਧਾ-ਸਾਦਾ ਜੱਟ ਮੁੰਡਾ ਹੈ। ਕੋਈ ਹੰਸ ਪਰ ਝਾੜਦਾ ਉਸ ਦੀ ਯਾਦ ਬਾੜੀ ਵਿੱਚ ਦੀ ਲੰਘ ਗਿਆ। ਜਿਸ ਅੰਬ ਦੇ ਬੂਟੇ ਉੱਤੇ ਮੋਰ ਨੇ ਬਹਿਣਾ ਸੀ, ਉਹਦੀ ਟੀਸੀ ਉੱਤੇ ਕੰਡਿਆਲੇ ਡੱਕਿਆਂ ਨਾਲ ਕਾਂ ਆਲ੍ਹਣਾ ਬਣਾ ਰਿਹਾ ਸੀ। ਉਸ ਨੂੰ ਇਹ ਵੀ ਪਤਾ ਲੱਗ ਚੁੱਕਾ ਸੀ ਕਿ ਕਰਤਾਰਾ ਭਾਵੇਂ ਲੱਖ ਗੁੱਸੇ ਹੋ ਗਿਆ ਸੀ, ਪਰ ਉਹ ਚੰਨੋ ਦਾ ਸਾਕ ਰੰਗ ਦੇ ਕਾਲੇ ਮੁੰਡੇ ਨੂੰ ਨਹੀਂ ਕਰਨਾ ਚਾਹੁੰਦਾ ਸੀ। ਉਹ ਸਮਝਦਾ ਸੀ, ਆਖਣਗੇ, ਰੂਪ ਵਰਗੇ ਗੱਭਰੂ ਨੂੰ ਛੱਡ ਕੇ ਆਹ ਮੈਲ ਕਿੱਥੋਂ ਸਹੇੜ ਲਈ। ਕੁੜੀ ਅਸਲੋਂ ਖੂਹ ਵਿੱਚ ਸੁੱਟ ਦਿੱਤੀ। ਪਰ ਉਸ ਦੇ ਮਾਮੇ ਨੇ ਇੱਕ ਮੰਨੀ ਨਹੀਂ। ਕਰਤਾਰੇ ਨੂੰ ਸਾਕ ਕਰਨ ਦਾ ਕੋਈ ਤਜਰਬਾ ਨਹੀਂ ਸੀ ਅਤੇ ਅਜਿਹੇ ਮਾਮਲਿਆਂ ਵਿੱਚ ਉਹ ਹਾਲੇ ਮੁੰਡਾ ਹੀ ਸੀ। ਉਸ ਦੇ ਮਾਮੇ ਨੇ ਉਸ ਤੋਂ ਵੱਖ ਚੋਰੀ ਰੁਪਈਏ ਲੈਣੇ ਕਰ ਲਏ ਸਨ। ਮੁੰਡੇ ਨੂੰ ਸਾਕ ਹੋਣ ਦੀ ਆਸ ਨਹੀਂ ਸੀ। ਘਰ ਚੋਖੀ ਬਰਕਤ ਵਾਲਾ ਨਹੀਂ ਸੀ ਅਤੇ ਜ਼ਮੀਨ ਕੁੱਲ 4 ਕੁਮਾਹ ਸੀ। ਮੁੰਡੇ ਦੇ ਪਿਓ ਨੇ ਵੀ ਘੁੱਗੀ ਨੱਪ ਲੈਣੀ ਚੰਗੀ ਸਮਝੀ। ਕਰਤਾਰੇ ਦੇ ਨਾਂਹ-ਨੁੱਕਰ ਕਰਨ ਦੇ ਬਾਵਜੂਦ ਵੀ ਮੁੰਡੇ ਦੇ ਮਾਮੇ ਨੇ ਮੁੰਡੇ ਹੱਥ ਰੁਪਈਆ ਰੱਖ ਦਿੱਤਾ। ਮਾਮੇ ਦੀ ਚੋਰ ਚਲਾਕੀ ਦਾ ਵਿਆਹ ਵਿੱਚ ਭਾਂਡਾ ਭੱਜ ਗਿਆ। ਜੇ ਉਸ ਵੇਲੇ ਰੌਲਾ ਪਾਉਂਦਾ ਸੀ, ਤਦ ਆਪਣੀ ਹੀ ਭੰਡੀ ਹੁੰਦੀ ਸੀ ਅਤੇ ਸਾਰਿਆਂ ਉਸ ਨੂੰ ਹੀ ਮੂਰਖ ਆਖਣਾ ਸੀ। ਉਹ ਅੰਦਰ ਗੁੱਸਾ ਪੀ ਕੇ ਰਹਿ ਗਿਆ। ਗੱਲ ਬਿਰਲਾਂ ਵਿੱਚ ਦੀ ਸੰਦੂਕੜੀ ਭਜਨੋ ਅਤੇ ਚੰਨੋ ਕੋਲ ਦੀ ਪਹੁੰਚ ਗਈ। ਭਜਨੋ ਸੜ ਕੇ ਸੁਆਹ ਹੋ ਗਈ, ਕਿਉਂਕਿ ਮੁਫ਼ਤ ਦੀ ਬਦਨਾਮੀ ਅਤੇ ਸਾਰੀ ਉਮਰ ਦਾ ਕੋਹੜ ਪੱਲੇ ਪੈ ਗਿਆ ਸੀ। ਚੰਨੋ ਸੱਟ ਖਾਧੀ ਸੱਪਣੀ ਵਾਂਗ ਬਲੇਟਣੀਆਂ ਖਾ ਰਹੀ ਸੀ। ਉਸ ਦਾ ਅੰਦਰ ਉਬਾਲੇ ਖਾਣ ਲੱਗਾ ਅਤੇ ਜਿਨ੍ਹਾਂ ਭਾਵਾਂ ਨੂੰ ਉਹ ਅੰਦਰ ਗਾਲ ਸੁੱਟਣਾ ਚਾਹੁੰਦੀ ਸੀ, ਉਹ ਕੋਰੜੂ ਮੋਠ ਬਣ ਗਏ ਸਨ। ਬਲਟੋਹੀ ਉੱਤੇ ਜੜੇ ਦੀਵੇ ਸੜ ਰਹੇ ਸਨ। ਚਾਨਣ ਨਾਲ ਘਰ ਭਰਿਆ ਪਿਆ ਸੀ, ਜਿਹੜਾ ਚੰਨੋ ਦੀ ਰੂਪ ਕੋਮਲਤਾ ਨੂੰ ਲਾਟਾਂ ਬਣ ਕੇ ਲੂਹ ਰਿਹਾ ਸੀ। ਕੁੜੀ ਜਦ ਪੈਦਾ ਹੁੰਦੀ ਹੈ, ਉਸ ਨੂੰ ਸਿਰ ਪੱਥਰ ਵੱਜਿਆ ਸਮਝਿਆ ਜਾਂਦਾ ਹੈ। ਉਸ ਦੀ ਖੁਰਾਕ ਅਤੇ ਪਾਲਣ ਪੋਸ਼ਣ ਮੁੰਡਿਆਂ ਵਰਗਾ ਨਹੀਂ ਕੀਤਾ ਜਾਂਦਾ। ਇੱਕ ਕੁੜੀ ਤੋਂ ਵਹੁਟੀ ਅਤੇ ਵਹੁਟੀ ਤੋਂ ਔਰਤ ਬਣਨ ਤੱਕ ਦਾ ਮਰਦ ਦਾ ਮੁੜ ਦਾਬਾ ਉਹਦੇ ਸਿਰ ਮੱਲੋਂ ਜ਼ੋਰੀ ਮੜ੍ਹ ਦਿੱਤਾ ਜਾਂਦਾ ਹੈ।
ਬਲ ਰਹੀ ਜਾਗੋ ਤੋਂ ਉੱਠ ਕੇ ਸ਼ਾਮੋ ਉਸ ਦੇ ਕੋਲ ਆਈ। ਦਿਲਾਸੇ ਅਤੇ ਹਮਦਰਦੀ ਵਜੋਂ ਉਸ ਚੰਨੋ ਨੂੰ ਘੁੱਟ ਲਿਆ। ਸ਼ਾਮੋ ਹੈਰਾਨ ਸੀ ਕਿ ਉਹ ਗੁੰਮ ਕਿਉਂ ਹੈ, ਰੋਂਦੀ ਕਿਉਂ ਨਹੀਂ? ਪਰ ਚੰਨੋ ਦੇ ਅੰਦਰੋਂ ਉੱਠੇ ਸਭ ਵਿਰੋਧੀ ਖ਼ਿਆਲ ਅਤੇ ਬਦਲਾ ਲਊ ਹੁੰਗਾਰ ਮਨ ਦੀਆਂ ਅਚੇਤ ਤਹਿਆਂ ਵਿੱਚ ਜੰਮਦੇ ਜਾ ਰਹੇ ਸਨ। ਜਾਗੋ ਦੀ ਤਿਆਰੀ ਮੁਕੰਮਲ ਹੋ ਜਾਣ 'ਤੇ ਸ਼ੌਕੀਨ ਮੇਲਣਾਂ ਨੇ ਘੱਗਰੇ ਪਾਏ। ਜਿਨ੍ਹਾਂ-ਜਿਨ੍ਹਾਂ ਦੇ ਬੋਲ ਇੱਕੋ ਜਿਹੇ ਮਿਲਦੇ ਸੀ, ਉਹਨਾਂ ਜੋਟੀਆਂ ਬੰਨ੍ਹ ਲਈਆਂ। ਇੱਕ ਚੱਠੂ ਵਰਗੀ ਨਰੋਈ ਮੁਟਿਆਰ ਨੇ ਜਾਗੋ ਸਿਰ ਉੱਤੇ ਟਿਕਾ ਲਈ ਅਤੇ ਕੁੜੀਆਂ-ਬੁੜ੍ਹੀਆਂ ਦਾ ਤਕੜਾ ਵਹੀਰ ਉਸ ਦੇ ਪਿੱਛੇ ਲੱਗ ਤੁਰਿਆ। ਘਰ ਦੇ ਬਾਹਰੋਂ ਨਿਕਲਦਿਆਂ ਹੀ ਉਹਨਾਂ ਗੀਤ ਛੋਹ ਦਿੱਤਾ। ਚੌਂਕੀ ਹਾਕਮਾਂ ਦੀ ਆਈ, ਖ਼ਬਰਦਾਰ ਰਹਿਣਾ ਜੀ। ਜਾਗੋ ਦੇ ਚਾਨਣ ਨਾਲ ਗਲੀ ਦੂਰ ਤੱਕ ਰੌਸ਼ਨ ਨਾਲ ਭਰ ਗਈ ਸੀ। ਧਰਮਸ਼ਾਲਾ ਕੋਲੋਂ ਲੰਘਦੀਆਂ ਕੁੜੀਆਂ ਨੇ ਪ੍ਰਾਹੁਣੇ ਦਾ ਨਾਂ ਲੈ ਕੇ ਗਾਉਣਾ ਸ਼ੁਰੂ ਕਰ ਦਿੱਤਾ। ਕਰਮਿਆ ਭੈਣਾ ਜਗਾ ਲੈ ਵੇ, ਜਾਗੋ ਆਈ ਐ। ਚੁੱਪ ਕਰ ਬੀਬੀ ਮਸਾਂ ਸਮਾਈ ਐ, ਲੋਰੀ ਦੇ ਕੇ ਪਾਈ ਐ, ਅੜੀ ਕਰੂਗੀ। ਪਿੰਡ ਦੇ ਆਲੇ-ਦੁਆਲੇ ਚੱਕਰ ਲਾ ਕੇ ਕਈ ਨਿਕਟ ਸਨੇਹੀਆਂ ਦੇ ਘਰ ਜਾ ਕੇ ਜਾਗੋ ਮੁੜ ਵਿਆਹ ਵਾਲੇ ਵਿਹੜੇ ਵਿੱਚ ਆ ਗਈ। ਮੁਟਿਆਰਾਂ, ਕੁੜੀਆਂ ਅਤੇ ਵਹੁਟੀਆਂ ਨੇ ਗਿੱਧਾ ਪਾਉਣ ਲਈ ਘੇਰਾ ਘੱਤ ਲਿਆ। ਗਿੱਧਾ ਵੇਖਣ ਲਈ ਗਿੱਧਾ ਵੇਖਣ ਵਾਲਿਆਂ ਦੇ ਬਨੇਰੇ ਭਰ ਗਏ। ਗਿੱਧੇ ਦੀਆਂ ਤਾੜੀਆਂ ਅਤੇ ਗੀਤ ਦੀਆਂ ਰੰਗਲੀਆਂ ਹੇਕਾਂ ਨੇ ਨੇੜ-ਤੇੜ ਦੇ ਗੱਭਰੂਆਂ ਦੀ ਨੀਂਦ ਉਚਾਟ ਕਰ ਦਿੱਤੀ। ਉਹ ਗਿੱਧਾ ਵੇਖਣ ਲਈ ਮਜਬੂਰ ਹੋ ਗਏ। ਮੇਲਣਾਂ ਨੇ ਮੁੰਡਿਆਂ ਨੂੰ ਕਾਨੀਆਂ ਮਾਰੀਆਂ, "ਇੱਥੇ ਤਾਂ ਸਾਰੇ ਝੁੱਡੂ ਹੀ ਹਨ।" ਮੁੰਡਿਆਂ ਨੂੰ ਗੁੱਸਾ ਆ ਗਿਆ ਤੇ ਸਾਰਿਆਂ ਸਮਝਿਆ ਹੁਣ ਤਾਂ ਵਾਰੀ ਲੈਣੀ ਪਵੇਗੀ। ਮਾਲ ਚਾਰਨ ਵਾਲੇ ਮੁੰਡੇ ਨੇ ਜਿਗਰਾ ਕਰਕੇ ਪਟਵਾਰਨ ਦੀ ਬੋਲੀ ਪਾਈ, ਜਿਵੇਂ ਉਹ ਉਸ 'ਤੇ ਆਸ਼ਿਕ ਸੀ। "ਅੱਖ ਪਟਵਾਰਨ ਦੀ, ਇੱਲ ਦੇ ਆਲ੍ਹਣੇ ਆਂਡਾ।" ਬੋਲੀ ਦੀ ਹੇਕ ਟੁੱਟਣ 'ਤੇ ਹੀ ਮੁੰਡੇ ਨੇ ਫਿਰ ਚੱਕ ਲਈ। ਨਵੀਂ ਬਹੂ ਮੁਕਲਾਵੇ ਆਈ, ਧਰਤੀ ਪੈਰ ਨਾ ਲਾਵੇ। ਲੈ ਨੀ ਨੂੰਹੇ ਰੋਟੀ ਖਾ ਲੈ, ਨੂੰਹ ਸੋਂਧੀ ਨਾ ਖਾਵੇ। ਪਿਛਲੇ ਯਾਰ ਦਾ ਕਰਦੀ ਹੇਰਵਾ, ਕੀਹਨੂੰ ਆਖ ਸੁਣਾਵੇ। ਰੋਂਦੀ ਭਾਬੋ ਦੇ ਨਣਦ ਬੁਰਕੀਆਂ ਪਾਵੇ। ਸ਼ਾਮੋ ਨੂੰ ਬੋਲੀ ਕਾਟ ਕਰ ਗਈ। ਉਸ ਆਪਣੇ ਤਲਖ਼ ਉੱਭਰਦੇ ਅੰਦਰ ਨੂੰ ਠਾਰਨ ਲਈ ਵਾਰੀ ਲਈ, ਜਿਸ ਨੂੰ ਮੁੰਡਿਆਂ ਇੱਕ ਦੂਜੇ ਦੇ ਕੂਹਣੀਆਂ ਮਾਰਦਿਆਂ ਸੁਣਿਆ। ਇਸ਼ਕ ਤੰਦੂਰ ਹੱਡਾਂ ਦਾ ਬਾਲਣ, ਦੋਜ਼ਖ਼ਾਂ ਨਾਲ ਤਪਾਵਾਂ। ਕੱਢ ਕੇ ਕਾਲਜਾ ਕਰ ਲਾਂ ਪੇੜੇ, ਹੁਸਨ ਪੜੇਥਣ ਲਾਵਾਂ। ਮਿੱਤਰ ਮੁੜ ਪੌਵੇ, ਰੋਜ਼ ਔਂਸੀਆਂ ਪਾਵਾਂ। ਇੱਕ ਹੋਰ ਮੁੰਡੇ ਨੇ ਖੁਰਲੀ ਤੋਂ ਉੱਤਰ ਕੇ ਨੇੜੇ ਹੁੰਦਿਆਂ ਹਮਦਰਦੀ ਜ਼ਾਹਰ ਕੀਤੀ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਰੂੜਾ। ਰੂੜੇ ਦੀ ਇੱਕ ਨਾਰ ਸੁਣੀਂਦੀ, ਕਰਦੀ ਗੋਹਾ ਕੂੜਾ।
ਹੱਥੀਂ ਉਹਦੇ ਛਾਂਪਾਂ ਛੱਲੇ, ਬਾਹੀਂ ਉਹਦੇ ਚੂੜਾ, ਰਾਤੀਂ ਰੋਂਦੀ ਦਾ ਭਿੱਜ ਗਿਆ ਲਾਲ ਪੰਘੂੜਾ। ਅੱਧੀ ਰਾਤ ਤੱਕ ਗਿੱਧੇ ਦੀ ਧਮਕਾਰ ਪੈਂਦੀ ਰਹੀ। ਜ਼ਿੰਦਗੀ ਦੇ ਵਗਦੇ ਦਰਿਆ ਉੱਤੋਂ ਦੀ ਲੋਕ-ਗੀਤਾਂ ਦੇ ਰੋਮਾਂਚ ਪੁਲ ਵੱਜਦੇ ਰਹੇ। ਰੂੰ ਦੇ ਗੂਹੜੇ ਉੱਡਦੇ ਰਹੇ। ਲੱਕ ਲਚਕਾਰੇ ਖਾਂਦਾ ਰਿਹਾ ਅਤੇ ਅਰਮਾਨ ਧੜਕਦੇ ਰਹੇ। ਇੱਥੋਂ ਤੱਕ ਕਿ ਸਾਰੀਆਂ ਮੇਲਣਾਂ ਹੰਬ-ਹੁੱਟ ਕੇ ਡਿੱਗਣਾਂ ਪਈਆਂ। ਨਾਨਕੇ ਮੇਲ ਨੇ ਕੋਠੇ ਚੜ੍ਹ ਕੇ ਛੱਜ ਕੁੱਟਿਆ। ਮੁੜ ਸਾਰੀਆਂ ਥਾਂ ਪਰ ਥਾਂ ਮੰਜਿਆਂ 'ਤੇ ਪੈ ਗਈਆਂ। ਇਹ ਸਾਰੀਆਂ ਖੇਡਾਂ ਚੰਨੋ ਦੇ ਸਾਹਮਣੇ ਹੋ ਰਹੀਆਂ ਸਨ। ਉਸ ਦੀਆਂ ਅੱਖਾਂ ਨੇ ਦੇਖਿਆ, ਕੰਨਾਂ ਨੇ ਸੁਣਿਆ। ਪਰ ਉਸ ਦੇ ਕੰਨ ਅਤੇ ਨੈਣ ਇੱਕ ਬੁੱਤ ਬਣ ਗਏ ਸਨ। ਚੰਨੋ ਨੂੰ ਉਹ ਖ਼ਿਆਲ ਵੀ ਆਇਆ, ਜਿਹੜਾ ਮੁਸੀਬਤ ਵਿੱਚ ਫਸੀ ਹਰ ਕੁੜੀ ਨੂੰ ਆਤਮ-ਘਾਤ ਲਈ ਗਲ ਤੋਂ ਵਾਰ ਦਿੰਦਾ ਹੈ, ਮੈਂ ਫਰਮਾਹਾਂ ਵਾਲੇ ਖੂਹ ਵਿੱਚ ਛਾਲ ਮਾਰ ਕੇ ਕਿਉਂ ਨਾ ਸਭ ਦੇ ਕੀਤੇ ਕਰਾਏ 'ਤੇ ਪਾਣੀ ਫੇਰ ਦੇਵਾਂ। ਪਰ ਕੌਣ ਮੇਰੀ ਮਣ ਉੱਤੇ ਚੜ੍ਹਦੀ ਦੀ ਬਾਂਹ ਫੜ ਕੇ ਆਖੇਗਾ, "ਚੰਨੋ, ਐਡਾ ਕਮਲ! ਗੱਲਾਂ ਤੇਰੀਆਂ ਉੱਠਣ ਮਰੋੜੇ, ਢਿੱਡ ਵਿੱਚ ਲੈ ਲੈ ਮੁੱਕੀਆਂ।" ਇਸ ਅਹਿਸਾਸ ਨੂੰ ਉਸ ਅੱਖਾਂ ਮੀਟਦਿਆਂ ਪੀ ਲਿਆ। ਉਸ ਦੀਆਂ ਪਥਰਾਈਆਂ ਅੱਖਾਂ ਹੱਥਾਂ-ਪੈਰਾਂ ਉੱਤੇ ਮਹਿੰਦੀ ਦਾ ਲੇਪ ਦੇਖ ਰਹੀਆਂ ਸਨ। ਉਸ ਨੂੰ ਇਉਂ ਅਨੁਭਵ ਹੁੰਦਾ ਸੀ ਜਿਵੇਂ ਹੱਥ-ਪੈਰ ਵੀ ਉਸ ਦੇ ਅੰਦਰ ਵਾਂਗ ਸਾੜੇ ਵਿੱਚ ਛਾਲੇ ਉਫਲ ਰਹੇ ਹਨ। ਨੈਣ ਨੇ ਉਹਦੇ ਕੇਸ ਵਾਹੇ, ਸਹੁਰਿਆਂ ਦੇ ਢੋਏ ਸੱਗੀ ਫੁੱਲ ਡੋਰੀ ਸਮੇਤ ਗੁੰਦ ਦਿੱਤੇ। ਉਹ ਖ਼ਾਮੋਸ਼ ਸਾਰਾ ਤਮਾਸ਼ਾ ਦੇਖ ਰਹੀ ਸੀ। ਸ਼ਾਮੋ ਬੁੱਕਲ ਵਿੱਚ ਕੱਪੜੇ ਲੁਕਾ ਕੇ ਲਿਆਈ। ਦੋਵੇਂ ਸਹੇਲੀਆਂ ਅਗਲੇ ਅੰਦਰ ਇੱਕ ਮੰਜੇ ਉੱਤੇ ਜਾ ਬੈਠੀਆਂ। ਸ਼ਾਮੋ ਨੇ ਕੱਪੜੇ ਉਹਦੇ ਪੱਟਾਂ 'ਤੇ ਖੋਲ੍ਹ ਦਿੱਤੇ ਅਤੇ ਜੇਬ ਵਿੱਚੋਂ ਸੋਨੇ ਦੀ ਛਾਂਪ ਉਸ ਦੀ ਮਹਿੰਦੀ ਭਰੀ ਤਲੀ 'ਤੇ ਰੱਖ ਦਿੱਤੀ। ਚੰਨੋ ਝੱਟ ਸਮਝ ਗਈ, ਉਸ ਨੂੰ ਕਿਸ ਯਾਦ ਕੀਤਾ ਹੈ। ਉਸ ਸੰਮੋ ਵੱਲ ਪੂਰੀਆਂ ਅੱਖਾਂ ਖੋਲ੍ਹਦਿਆਂ ਪੁੱਛਿਆ, "ਕੌਣ ਲਿਆਇਆ ਸੀ?" "ਕੱਲ੍ਹ ਆਥਣੇ ਕੋਈ ਮੁੰਡਾ ਦਿਆਲੇ ਕੋਲ ਬੋਤੇ 'ਤੇ ਆਇਆ ਸੀ।" ਚੰਨੋ ਨੇ ਛਾਂਪ ਨੂੰ ਉਲਟਾ ਕੇ ਵੇਖਿਆ। ਉਸ ਉੱਤੇ ਪਾਨ ਪੱਤਾ ਬਣਿਆ ਹੋਇਆ ਸੀ, ਜਿਸ ਦੇ ਵਿਚਕਾਰ ਅਣਜਾਣ ਸੁਨਿਆਰੇ ਤੋਂ ਲੀਕ ਉੱਕਰ ਗਈ ਸੀ। ਛਾਪ ਉਹ ਕਾਹਨੂੰ ਘੱਲਣੀ ਸੀ, ਲੀੜੇ ਥੋੜ੍ਹੇ ਸਨ, ਚੰਨੋ ਨੇ ਮਨ ਵਿੱਚ ਆਖਿਆ। ਇੱਕ ਵਾਰ ਹੀ ਉਸ ਦੇ ਬੁੱਲ੍ਹਾਂ ਵਿੱਚ ਬੈਰਾਗਮਈ ਲਰਜ਼ਾ ਆ ਗਿਆ। ਹਿਰਦੇ ਦੀਆਂ ਕੋਮਲ ਰਸ ਸਿੰਚਰੀਆਂ ਡੂੰਘਾਣਾਂ ਵਿੱਚੋਂ ਇੱਕ ਲੰਬਾ ਹਉਕਾ ਉੱਠਿਆ ਅਤੇ ਪਿਆਰ ਦਾ ਘੁੱਟ ਭਰ ਕੇ ਉਹ ਰਹਿ ਗਈ। ਉਸ ਖ਼ਿਆਲ ਕੀਤਾ, ਇੰਨੀ ਕੀਮਤੀ ਨਿਸ਼ਾਨੀ ਮੋੜ ਦੇਵਾਂ, ਪਰ ਉਹ ਰੂਪ ਦੀਆਂ ਚੀਜ਼ਾਂ ਨੂੰ ਪਹਿਨਣ ਲਈ ਤਰਸ ਗਈ। ਉਸ ਖੱਬੇ ਹੱਥ ਦੀ ਚੀਚੀ ਨਾਲ ਦੀ ਉਂਗਲ ਵਿੱਚ ਛਾਂਪ ਪਾ ਲਈ ਅਤੇ ਪ੍ਰੇਮੀ ਵੱਲੋਂ ਆਏ ਰੁਮਾਲ ਨਾਲ ਅੱਖਾਂ ਪੂੰਝ ਲਈਆਂ।
ਬਾਰਸ਼ ਹੋ ਰਹੀ ਸੀ। ਧੁੱਪ ਨੂੰ ਰੋਕਣ ਲਈ ਜਿਹੜੀ ਚਾਨਣੀ ਤਾਣੀ ਹੋਈ ਸੀ, ਚੋਣ ਲੱਗ ਪਈ। ਕੱਚੇ ਰੰਗ ਕਾਰਨ ਉਸ ਵਿੱਚ ਥਾਂ-ਥਾਂ ਡੱਬ ਪੈ ਗਏ। ਪਿੰਡ ਦੀਆਂ ਕੁੜੀਆਂ ਹੈਰਾਨ ਸਨ ਕਿ ਚੰਨੋ ਆਮ ਕੁੜੀਆਂ ਵਾਂਗ ਰੱਥ ਵਿੱਚ ਪੈਂਦੀ ਭੁੱਬੀਂ ਕਿਉਂ ਨਹੀਂ ਰੋਈ। ਉਹ ਆਪਣੇ ਭਰੇ ਮਨ ਨੂੰ ਜ਼ਬਰਦਸਤੀ ਰੋਕਿਆ ਹੋਇਆ ਸੀ। ਉਹ ਚੰਗੀ ਤਰ੍ਹਾਂ ਸਮਝਦੀ ਸੀ, ਇੱਕ ਕੁੜੀ ਦੀ ਫਰਿਆਦ ਪੱਥਰੀਲੇ ਸਮਾਜ ਨੂੰ ਕੀ ਮੋਮ ਕਰ ਸਕਦੀ ਹੈ। ਕੋਈ ਬਘਿਆੜ ਬੱਕਰੀ ਦੇ ਕੰਘਿਆਣ 'ਤੇ ਵੀ ਉਸਨੂੰ ਆਜ਼ਾਦ ਨਹੀਂ ਕਰਦਾ। ਬਰਾਤ ਵਾਪਸ ਚਲੀ ਗਈ ਅਤੇ ਨਾਲ ਹੀ ਕਪੂਰਿਆਂ ਦਾ ਚੰਨਣ ਰੁੱਖ ਵੀ ਖੁੱਗ ਕੇ ਲੈ ਗਈ। ਬਾਰਸ਼ ਖ਼ਤਮ ਹੋ ਜਾਣ ਪਿੱਛੋਂ ਲੋਹੜੇ ਦਾ ਵੱਟ ਹੋ ਗਿਆ। ਸੂਰਜ ਦੀਆਂ ਤਿੱਖੀਆਂ ਤੱਤੀਆਂ ਕਿਰਨਾਂ ਨੇ ਕੱਚੀਆਂ ਕੰਧਾਂ ਦੇ ਲਿਉੜ ਪਾਟ ਸੁੱਟੇ। ਅਗਲੇ ਦਿਨ ਪਿੰਡ ਦੀ ਫਿਰਨੀ ਨਾਨਕਾ ਮੇਲ ਗਾਉਂਦਾ ਵਾਪਸ ਜਾ ਰਿਹਾ ਸੀ। ਮੇਰਾ ਤਾਰਾ ਮੀਰਾ ਗਾਹੀਂ ਦਾ ਭੈਣੋ, ਗੰਢਾਂ ਦੇ ਕੇ ਮੇਲ ਸਦਾਇਆ, ਹੁਣ ਕਿਉਂ ਮੇਲ ਢਾਹੀਂਦਾ ਭੈਣੋ, ਮੇਰਾ ਤਾਰਾ ਮੀਰਾ ਗਾਹੀਂਦਾ ਭੈਣੋ। ਘੁੰਡ ਕੱਢਣਾ, ਮੜਕ ਨਾਲ ਤੁਰਨਾ, ਸਹੁਰੀਂ ਜਾ ਕੇ ਦੋ-ਦੋ ਪਿੱਟਣੇ। ਵਿਆਹ ਤੋਂ ਥੋੜ੍ਹੇ ਸਮੇਂ ਪਿੱਛੋਂ ਹੀ ਚੰਨੋ ਦਾ ਮੁਕਲਾਵਾ ਵੀ ਦੇ ਦਿੱਤਾ ਸੀ। ਉਸ ਓਪਰੇ ਪਰਿਵਾਰ ਨੂੰ ਘੁੰਡ ਕੱਢੀਆਂ ਨਜ਼ਰਾਂ ਨਾਲ ਖ਼ਾਮੋਸ਼ ਸਮਝਣ ਦਾ ਯਤਨ ਕੀਤਾ। ਉਸ ਦੀ ਸੱਚ ਤਿੱਖੀ ਅਤੇ ਕਾਂਟੀ ਸੀ। ਸਰਸਰੀ ਗੱਲ ਵੀ ਉਹ ਚੁੱਭ ਕੇ ਕਰਦੀ ਸੀ। ਕੁਆਰੀ ਨਨਾਣ ਉੱਤੇ ਮਾਂ ਦਾ ਖ਼ਾਸ ਅਸਰ ਸੀ ਅਤੇ ਆਪਣੀ ਉਮਰ ਤੋਂ ਕੁਝ ਵਧੇਰੇ ਹੀ ਸੋਖ ਹੁੰਦੀ ਜਾ ਰਹੀ ਸੀ। ਸਹੁਰਾ ਆਪ ਮਤੇ ਸੁਭਾਅ ਦਾ ਸੀ। ਬਹੁਤਾ ਬਾਹਰਲੇ ਘਰ ਛੱਪੜ ਕੰਢੇ ਰਹਿੰਦਾ ਸੀ। ਪਸ਼ੂਆਂ ਨੂੰ ਪੱਠੇ ਪਾਉਂਦਾ ਅਤੇ ਦੋ ਵੇਲੇ ਛੱਪੜ ਤੋਂ ਪਾਣੀ ਪਿਆਉਂਦਾ। ਕੁਝ ਆਪਣੀ ਘਰਵਾਲੀ ਦੇ ਤਿੱਖੇ ਸੁਭਾਅ ਕੰਨ ਭਾਂਦਾ ਵੀ ਵਸੋਂ ਵਾਲੇ ਘਰ ਘੱਟ ਹੀ ਆਉਂਦਾ ਸੀ। ਚੰਨੋ ਦਾ ਮਾਲਕ ਕਰਮ ਸਿੰਘ ਕਿਰਤੀ ਜੱਟ ਮੁੰਡਾ ਸੀ। ਉਸ ਨੂੰ ਕਿਸੇ ਤਰ੍ਹਾਂ ਦਾ ਵੈਲ ਨਹੀਂ ਸੀ। ਉਹ ਹਮੇਸ਼ਾ ਆਪਣੇ ਕੰਮ-ਕਾਜ ਵਿੱਚ ਜੁਟਿਆ ਰਹਿੰਦਾ। ਉਹ ਹੁਸ਼ਿਆਰ ਹੁੰਦਿਆਂ ਹੀ ਹਲ ਫੜ ਲਿਆ ਸੀ। ਬਿਰਧ ਪਿਓ ਨੂੰ ਨਿੱਕੇ-ਮੋਟੇ ਕੰਮ ਲਈ ਵਿਹਲਾ ਕਰ ਦਿੱਤਾ। ਸੁਭਾਅ ਦਾ ਨਰਮ ਜ਼ਰੂਰ ਸੀ, ਪਰ ਉਸ ਦੇ ਬੋਲ ਵਿੱਚ ਰੁੱਖਾਪਣ ਸੀ। ਉਹ ਇੰਨਾ ਸਿੱਧਾ ਸੀ ਕਿ ਕਿਸੇ ਨੂੰ ਮਖੌਲ ਕਰਨਾ ਤਾਂ ਵੱਖ, ਕਿਸੇ ਦੀ ਮਸ਼ਕਰੀ ਦਾ ਉੱਤਰ ਵੀ ਨਹੀਂ ਦੇ ਸਕਦਾ ਸੀ। ਪਰ ਸਿਫ਼ਤ ਇਹ ਕਿ ਗੁੱਸਾ ਕਰਨਾ ਹੀ ਨਹੀਂ ਜਾਣਦਾ ਸੀ। ਚੰਨ ਵਰਗੀ ਵਹੁਟੀ ਘਰ ਆ ਜਾਣ ਨਾਲ ਉਸ ਦੇ ਸਾਥੀਆਂ ਵਿੱਚ ਬਾਹੂ ਪਰਿਆ ਹੋ ਗਈ ਅਤੇ ਸਾਰੇ ਉਸ ਦੀ ਕਿਸਮਤ ਉੱਤੇ ਰਸ਼ਕ ਕਰਨ ਲੱਗੇ। ਜਿਹੜੇ ਸ਼ੌਕੀਨ ਗੱਭਰੂ ਅੱਗੇ ਕਰਮੇ ਨਾਲ ਗੱਲ ਨਹੀਂ ਸੀ ਕਰਨਾ ਚਾਹੁੰਦੇ, ਉਹ ਹੁਣ ਉਸ ਨਾਲ ਖਲਾਰ-ਖਲਾਰ ਹਾਲ ਪੁੱਛਦੇ ਸਨ। ਅੱਧਾ ਚੰਨ ਆਸਮਾਨ ਚੀਰ ਰਿਹਾ ਸੀ ਅਤੇ ਲਹਿੰਦੀ ਵੱਲੋਂ ਬੱਦਲ ਉੱਚਾ ਹੁੰਦਾ ਜਾ ਰਿਹਾ ਸੀ। ਕੋਠੇ ਉੱਤੇ ਚੜ੍ਹਦਾ ਕਰਮਾ ਧੜਕ ਰਿਹਾ ਸੀ। ਹਰ ਆਦਮੀ ਜ਼ਿੰਦਗੀ ਵਿੱਚ ਦਾਖ਼ਲ ਹੁੰਦਾ ਝਿਜਕਦਾ ਅਤੇ ਲਰਜ਼ਦਾ ਹੈ, ਪਰ ਕਰਮੇ ਨੂੰ ਮਾਨਸਿਕ ਕਮਜ਼ੋਰੀ ਦਾ ਧੜਕਾ ਵੀ ਖਾ ਰਿਹਾ ਸੀ। ਉਹ ਆਪਣੇ ਆਪ ਨੂੰ ਚੰਨੋ ਅੱਗੇ ਕਿਵੇਂ ਲੈ ਕੇ ਜਾਵੇ, ਜਿਸ ਦੇ ਹੁਸਨ ਦੀ ਸਿਫ਼ਤ ਉਹ ਮੂੰਹੋਂ ਮੂੰਹੀਂ ਸੁਣ ਚੁੱਕਾ ਸੀ।
ਆਪਣੇ ਆਪ ਨੂੰ ਤੱਕ ਕੇ ਉਸ ਦਾ ਅੰਦਰ ਢਹਿੰਦਾ ਜਾ ਰਿਹਾ ਸੀ। ਚੰਨੋ ਮੰਜੇ 'ਤੇ ਅਹਿਲ ਪਈ ਸੀ। ਖ਼ਿਆਲਾਂ ਅਤੇ ਸੋਚਾਂ ਵਿੱਚ ਭੌਣਾ ਉਸ ਛੱਡ ਦਿੱਤਾ ਸੀ, ਕਿਉਂਕਿ ਉਹ ਸਮਝਦੀ ਸੀ ਫੂਕਾਂ ਮਾਰਿਆਂ ਕੋਈ ਅੱਗ ਨਹੀਂ ਬਲਦੀ ਜਾਂ ਬੁਝਦੀ। "ਚੰਨੋ!" ਕਰਮਾ ਉਸ ਦਾ ਪਹਿਲੀ ਵਾਰ ਨਾਂ ਲੈ ਕੇ ਧਰਵਕ ਗਿਆ। ਚੰਨੋ ਨੇ ਕੋਈ ਉੱਤਰ ਦਿੱਤੇ ਬਿਨਾਂ ਉੱਠ ਕਰਮੇ ਦੇ ਪੈਰੀਂ ਹੱਥ ਲਾਇਆ। ਇਸ ਦਾ ਭਾਵ ਸੀ, ਮੈਂ ਤੇਰੀ ਪਨਾਹ ਵਿੱਚ ਹਾਂ, ਤੈਨੂੰ ਹੀ ਆਪਣਾ ਸਭ ਕੁਝ ਮੰਨਦੀ ਹਾਂ। ਪਰ ਅਸਲੀਅਤ ਇਹ ਸੀ, ਸਮਾਜ ਨੇ ਜ਼ਿੰਦਗੀ ਦੇ ਸਾਰੇ ਕੁਦਰਤੀ ਰਾਹ ਬੰਦ ਕਰਕੇ ਉਸ ਨੂੰ ਮਰਦ ਦੇ ਪੈਰਾਂ ਵਿੱਚ ਡਿੱਗਣ ਲਈ ਮਜਬੂਰ ਕਰ ਦਿੱਤਾ ਸੀ। ਕਰਮੇ ਨੇ ਚੰਨੋ ਦਾ ਹੱਥ ਫੜ ਕੇ ਉਸ ਨੂੰ ਮੰਜੇ 'ਤੇ ਬਹਾ ਲਿਆ ਅਤੇ ਬੂਟੀਆਂ ਵਾਲੇ ਰੁਮਾਲ ਵਿੱਚੋਂ ਸ਼ਗਨਾਂ ਦੇ ਪਤਾਸੇ ਉਸ ਦੀ ਝੋਲੀ ਵਿੱਚ ਪਾ ਦਿੱਤੇ। ਉਸ ਦੇ ਕੌੜੇ-ਕੁਸੈਲੇ ਮੂੰਹ ਨੂੰ ਪਤਾਸੇ ਕਿੰਨਾ ਕੁ ਮਿੱਠਾ ਕਰ ਸਕਦੇ ਸਨ? ਬੱਦਲ ਕਾਫ਼ੀ ਉੱਚਾ ਚੜ੍ਹ ਆਇਆ ਸੀ ਅਤੇ ਮਿੰਨਾ-ਮਿੰਨਾ ਗੱਜਣ ਵੀ ਲੱਗ ਪਿਆ। ਕਰਮੇ ਨੇ ਇੱਕ ਪਤਾਸਾ ਚੁੱਕ ਕੇ ਮੂੰਹ ਨੂੰ ਲਾਉਣਾ ਚਾਹਿਆ, ਪਰ ਚੰਨੋ ਨੇ ਰਾਹ ਵਿੱਚੋਂ ਹੀ ਫੜ ਲਿਆ। ਫਿਰ ਕਰਮੇ ਨੇ ਬੁਲਾਉਣ ਦੇ ਯਤਨ ਨਾਲ ਪੁੱਛਿਆ, "ਕੀ ਹਾਲ ਹੈ ਚੰਨੋ?" "ਥੋਡਾ ਹਾਲ ਚੰਗਾ ਚਾਹੀਦਾ ਏ।" ਉਹ ਸਮਝਦੀ ਸੀ, ਮੇਰਾ ਤਾਂ ਕੋਈ ਹਾਲ ਨਹੀਂ, ਮਜਬੂਰ ਤੇਰੇ ਹਾਲ ਨੂੰ ਹੀ ਹੁਣ ਅਪਣਾਉਣਾ ਪੈਣਾ ਏ। "ਹੁਣ ਘੁੰਡ ਨਹੀਂ ਚੁੱਕਣਾ?" ਚੰਨੋ ਨੇ ਕੋਈ ਉੱਤਰ ਨਾ ਦਿੱਤਾ। ਉਸ ਦੀਆਂ ਘੁੰਡ ਵਿੱਚ ਡੱਕੀਆਂ ਅੱਖਾਂ ਘੁੰਡ ਨੂੰ ਚੁੱਕਦਿਆਂ ਹੀ ਪਾਟਦਿਆਂ ਵੇਖਦੀਆਂ ਰਹੀਆਂ। ਵਲਵਲਿਆਂ ਭਰੀ ਮੁਟਿਆਰ ਜਾਣਦੀ ਹੈ, ਘੁੰਡ ਦੇ ਪਾਟਣ ਅਤੇ ਚੁੱਕਿਆ ਜਾਣ ਵਿੱਚ ਕਿੰਨਾ ਫ਼ਰਕ ਹੈ। ਤਕਦੀਰ, ਭਾਗਾਂ ਅਤੇ ਧਰਮਾਂ ਦੇ ਮਰਦ ਸਮਾਜ ਅੱਗੇ ਹੋਰ ਜ਼ਿੰਦਾ ਦਿਲ ਕੁੜੀ ਮਿੱਟੀ ਦੀ ਲਾਸ਼ ਬਣ ਕੇ ਰੱਖ ਦਿੱਤੀ ਜਾਂਦੀ ਹੈ। "ਸੰਜੋਗਾਂ ਦੀ ਗੱਲ ਹੈ, ਤੇਰੇ ਵਰਗੀ ਲਾਲ ਪਰੀ ਮੇਰੇ ਵਰਗੇ ਕਾਲੇ ਭੌਂਦੂ ਨੂੰ ਵਿਆਹੀ ਗਈ।" ਉਹ ਫਿਰ ਵੀ ਨਾ ਬੋਲੀ, ਪਰ ਉਸ ਦਾ ਅੰਦਰ ਕਹਿ ਰਿਹਾ ਸੀ, ਮੈਂ ਵਿਆਹੀ ਨਹੀਂ, ਫਾਹੀ ਗਈ ਹਾਂ। ਇਹ ਸੰਜੋਗ ਨਹੀਂ, ਅਸਲ ਵਿੱਚ ਵਿਜੋਗ ਏ। ਕਰਮੇ ਉਸ ਦੀ ਧੌਣ 'ਤੇ ਬਾਂਹ ਰੱਖਦਿਆਂ ਮੁੜ ਕਿਹਾ, "ਤੂੰ ਲਾਲ ਏਂ ਲਾਲ। ਲਾਲ ਮੁੱਲ ਨਹੀਂ ਵਿਕਦੇ। ਮੈਂ ਤਾਂ ਘੋਗਾ ਹਾਂ।" ਚੰਨੋ ਨੂੰ ਪਤਾ ਤੱਕ ਨਾ ਲੱਗਾ ਕਦੋਂ ਉਸ ਦਾ ਭਰਿਆ ਮਨ ਉਛਾਲਾਂ ਖਾ ਗਿਆ। ਕਰਮਾ ਨਹੀਂ ਚਾਹੁੰਦਾ ਸੀ ਉਸ ਦੇ ਪੈਸਿਆਂ ਦੀ ਗੱਲ ਦਾ ਚੰਨੋ ਨੂੰ ਪਤਾ ਲੱਗੇ। ਪੈਸਿਆਂ ਨੂੰ ਉਹ ਉਹਦੇ ਮੁਕਾਬਲੇ ਵਿੱਚ ਤੁੱਛ ਸਮਝਦਾ ਸੀ। "ਆਪਾਂ ਨੂੰ ਇਹਨਾਂ ਗੱਲਾਂ ਨਾਲ ਕੀ ਐ? ਥੋਨੂੰ ਤਾਂ ਨਹੀਂ, ਮੈਨੂੰ ਤਾਂ ਸਾਰਾ ਜਹਾਨ ਕਹੂਗਾ, ਮੁੱਲ ਖ਼ਰੀਦ ਕੇ ਲਿਆਂਦੀ।" "ਨਹੀਂ ਚੰਨੋ, ਤੈਨੂੰ ਕੋਈ ਨਹੀਂ ਆਖਦਾ। ਨਾਲੇ ਮੇਰਾ ਕਸੂਰ ਕੀ ਏ?" ਸੱਚਮੁੱਚ ਕਰਮਾ ਉਸ ਦੇ ਸਾਹਮਣੇ ਮਾਯੂਸ ਬੈਠਾ ਸੀ। ਚੰਨੋ ਆਪ ਤਰਸ ਅਤੇ ਹਮਦਰਦੀ ਦੀ ਭੁੱਖੀ ਸੀ, ਪਰ ਉਸ ਨੂੰ ਬੇਕਸੂਰ ਕਰਮੇ ਉੱਤੇ ਤਰਸ ਆ ਗਿਆ। ਕਰਮੇ ਦੀ ਸਪੱਸ਼ਟ ਅਤੇ ਸੁਭਾਵਿਕ ਸਰਲਤਾ ਉਸ ਦੇ ਅੰਦਰ ਵਿਰੋਧ ਨੂੰ ਥੋੜ੍ਹਾ ਨਰਮ ਕਰ ਗਈ।
ਮੁਕਲਾਵੇ ਪਿੱਛੋਂ ਜਦ ਮੁੜ ਚੰਨੋ ਆਈ, ਉਸ ਨੇ ਸਾਰੇ ਘਰ ਨੂੰ ਅੰਦਰੋਂ ਬਾਹਰੋਂ ਚੰਗੀ ਤਰ੍ਹਾਂ ਝਾੜ ਦਿੱਤਾ। ਜਦ ਕਰਮਾ ਦੁਪਹਿਰ ਦੀ ਰੋਟੀ ਖਾਣ ਆਇਆ, ਘਰ ਦਾ ਨਕਸ਼ਾ ਬਦਲਿਆ ਵੇਖ ਕੇ ਖੁਸ਼ ਹੋਣੋਂ ਨਾ ਰਹਿ ਸਕਿਆ। ਉਸ ਝੱਟ ਸਮਝ ਲਿਆ, ਚੰਨੋ ਬਿਨਾਂ ਕਿਸ ਇੰਨੀ ਹਿੰਮਤ ਕਰਨੀ ਸੀ। ਚੰਨੋ ਨੇ ਉਸ ਨੂੰ ਰੋਟੀ ਫੜਾਉਂਦਿਆਂ ਆਖਿਆ, "ਪੀਲੀ ਮਿੱਟੀ ਦਾ ਇੱਕ ਗੱਡਾ ਲਿਆ ਦੇ ਆਥਣੇ।" "ਤੈਨੂੰ ਇੰਨੀ ਕੀ ਕਾਹਲੀ ਐ?" ਕਰਮੇ ਦੀ ਭੁੱਖ ਚੰਨੋ ਨੂੰ ਦੇਖ-ਦੇਖ ਮਿਟਦੀ ਜਾ ਰਹੀ ਸੀ। ਲਿੱਪੇ-ਪੋਚੇ ਬਿਨਾਂ ਘਰ ਸੋਹਣਾ ਨਹੀਂ ਲੱਗਦਾ। ਕਰਮੇ ਦੇ ਚਿਹਰੇ ਦਾ ਖੇੜਾ ਉਸ ਨੂੰ ਤੱਕ-ਤੱਕ ਵਧਦਾ ਜਾ ਰਿਹਾ ਸੀ। ਖੇਤਾਂ ਵਿੱਚ ਕੰਮ ਕਰਦਿਆਂ ਉਸ ਨੂੰ ਵਹੁਟੀ ਦਾ ਇੰਨਾ ਨਸ਼ਾ ਰਹਿੰਦਾ ਕਿ ਥਕੇਵਾਂ ਉਸ ਦੇ ਨੇੜੇ ਨਹੀਂ ਸੀ ਆਉਂਦਾ। ਉਹ ਚਾਹੁੰਦਾ ਸੀ ਚੰਨੋ ਚੁੱਲ੍ਹੇ-ਚੌਂਕੇ ਦੇ ਕੰਮ ਤੋਂ ਬਿਨਾਂ ਹਾਲੇ ਕੁਝ ਨਾ ਕਰੇ। ਪਰ ਚੰਨੋ ਨੇ ਥੋੜ੍ਹੀਆਂ ਗੱਲਾਂ ਵਿੱਚ ਆਪਣੀ ਸੱਸ ਦਾ ਸੁਭਾਅ ਤਾੜ ਲਿਆ ਸੀ। ਉਹ ਉਸ ਦੇ ਮੂੰਹੋਂ ਕੁਝ ਵੀ ਨਹੀਂ ਅਖਵਾਉਣਾ ਚਾਹੁੰਦੀ ਸੀ। ਹਰ ਕੰਮ ਨੂੰ ਇਸ਼ਾਰੇ ਵਜੋਂ ਅੱਗੇ ਫੜ ਲੈਣਾ ਚਾਹੁੰਦੀ ਸੀ। ਕਰਮੇ ਨੇ ਉਸ ਮਿੱਟੀ ਦਾ ਗੱਡਾ ਲਿਆ ਦਿੱਤਾ ਅਤੇ ਅਗਲੇ ਦਿਨ ਉਸ ਨੇ ਸਾਰੇ ਘਰ ਵਿੱਚ ਪੀਲੀ ਮਿੱਟੀ ਦੀਆਂ ਤੋਈਆਂ ਦੇ-ਦੇ ਕੇ ਉਸ ਨੂੰ ਬੰਗਲੇ ਵਾਂਗ ਸਜਾ ਦਿੱਤਾ। ਉਹ ਹਾਲੇ ਮਿੱਟੀ ਫੇਰ ਕੇ ਹਟੀ ਸੀ ਕਿ ਉਹਦਾ ਸਹੁਰਾ ਬਾਹਰਲੇ ਘਰੋਂ ਆ ਗਿਆ। ਪਹਿਲੀ ਵਾਰ ਆਈ ਵਹੁਟੀ ਦੇ ਹੱਥ ਅਤੇ ਕੱਪੜੇ ਮਿੱਟੀ ਗਾਰੇ ਨਾਲ ਲਿੱਬੜੇ ਦੇਖ ਕੇ ਬੜਾ ਹੈਰਾਨ ਹੋਇਆ। ਉਸ ਗੁੱਸੇ ਹੁੰਦਿਆਂ ਕਰਮੇ ਦੀ ਮਾਂ ਨੂੰ ਪੁੱਛਿਆ, "ਬਹੂ ਨੂੰ ਮਿੱਟੀ ਲਾਉਣ ਤੂੰ ਲਾਇਆ ਏ? ਕਿਉਂ ਕਿਸੇ ਦਾ ਘਰ ਲਿੱਪਦੀ ਐ?" ਨਿਹਾਲੋ ਨੇ ਕਾਹੜ ਕਰਦਾ ਜਵਾਬ ਮਾਰਿਆ। ਚੰਨੋ ਆਪ ਹੈਰਾਨ ਸੀ, ਸੱਸ ਸਹੁਰੇ ਦੀਆਂ ਤੱਤੀਆਂ ਠੰਡੀਆਂ ਵਿੱਚ ਕੀ ਦਖ਼ਲ ਦੇਵੇ। "ਪਰ ਤੂੰ ਲਾਇਆ ਕਾਹਤੋਂ ਏ ਕੁੱਤੀਏ? ਤੇਰੇ ਹੱਥ ਟੁੱਟੇ ਸੀ? ਧੌਲੇ ਸਾਂਭ ਮੂਹਰੇ, ਹੋਰ ਇਹਨੂੰ ਰਾਜ ਦੀ ਗੱਦੀ 'ਤੇ ਬਿਠਾ ਦਿੰਦੀ ਪੰਸੇਰੀ ਰੁਪਈਆਂ ਦੀ ਲਾ ਕੇ।" ਇੰਨੀ ਗੱਲ ਸੁਣਦਿਆਂ ਹੀ ਚੰਨੋ ਦੇ ਹਿਰਦੇ ਵਿੱਚ ਛੁਰੀਆਂ ਖੁੱਭ ਗਈਆਂ। ਪੀੜ ਨਾਲ ਇਕੱਠੀ ਹੁੰਦੀ ਉਹ ਚੁੱਪ-ਚਾਪ ਅੰਦਰ ਚਲੀ ਗਈ ਅਤੇ ਆਪਣੇ ਸੰਦੂਖ ਨਾਲ ਢੋਅ ਲਾ ਕੇ ਖਲੋ ਗਈ। ਉਸ ਦੇ ਸੰਦੂਖ ਦੁਆਲੇ ਪਿੱਤਲ ਕੱਟ ਕੇ ਬੇਲ ਬਣਾਈ ਹੋਈ ਸੀ। 2-3 ਮਹੀਨੇ ਵਿੱਚ ਹੀ ਬੇਲ ਗਰਦੇ ਨਾਲ ਭਰ ਗਈ ਸੀ। ਅੱਜ ਉਸ ਸੋਚਿਆ ਸੀ ਕਿ ਕੰਮ ਧੰਦੇ ਤੋਂ ਵਿਹਲੀ ਹੋ ਕੇ ਸੰਦੂਖ ਨੂੰ ਝਾੜੇਗੀ ਤੇ ਤੇਲ ਲਾਵੇਗੀ। ਪਰ ਸੱਸ ਦੀ ਸੱਜਰੀ ਬਰਛੀ ਖਾ ਕੇ ਉਸ ਦਾ ਬਣਦਾ ਉਤਸ਼ਾਹ ਅਸਲੋਂ ਮਿੱਧਿਆ ਗਿਆ। ਉਹ ਕੱਖੋਂ ਹੌਲੀ ਹੋ ਕੇ ਰਹਿ ਗਈ। ਭਰ ਆਏ ਮਨ ਵਿੱਚ ਰੂਪੋ ਦੀ ਯਾਦ ਵਾਟਾਂ ਚੀਰ ਕੇ ਉੱਭਰ ਆਈ। ਉਹ ਚਾਹੁੰਦੀ ਸੀ ਕਿੱਧਰੋਂ ਭੁੱਲਿਆ ਬਿਸਰਿਆ ਰੂਪ ਆ ਜਾਵੇ ਅਤੇ ਭੁੱਬਾਂ ਮਾਰ-ਮਾਰ ਉਹ ਉਹਦੇ ਗਲ ਲੱਗ ਕੇ ਲਮਕ ਜਾਵੇ। ਕੁਝ ਦਿਨ ਹੋਰ ਬੀਤ ਜਾਣ ਬਾਅਦ ਨਿਹਾਲੋ ਨੇ ਧੀ ਨੂੰ ਸਿਖਾਉਣਾ ਸ਼ੁਰੂ ਕਰ ਦਿੱਤਾ ਕਿ ਤੂੰ ਗੋਹਾ-ਕੂੜਾ ਵੇਲੇ-ਕੁਵੇਲੇ ਕਰਿਆ ਕਰ। ਕੁੜੀ ਮਾਂ ਨੂੰ ਵੀ ਅਜਿਹੀਆਂ ਕੁਤਿੱਤਾਂ ਵਿੱਚ ਦੋ ਕਰਮਾਂ ਪਿੱਛੇ ਸੁੱਟਦੀ ਸੀ। ਨਿਹਾਲੋ ਸੱਸ ਦੀ ਹੈਸੀਅਤ ਵਿੱਚ ਚਾਹੁੰਦੀ ਸੀ ਨੂੰਹ ਨੂੰ ਚੰਗੀ ਤਰ੍ਹਾਂ ਤੈਅ ਕਰ ਲਵਾਂ ਤਾਂ ਕਿ ਅੱਖਾਂ ਵਿੱਚ ਪਾਈ ਨਾ ਰੜਕੇ। ਅਗਲੇ ਦਿਨ ਗੋਹਾ-ਕੂੜਾ ਦੁਪਹਿਰ ਤੱਕ ਪਿਆ ਰਿਹਾ। ਚੰਨੋ ਕੁੜੀ ਨੂੰ ਟੋਕਰੇ ਭਰ-ਭਰ ਚੁਕਾਇਆ ਕਰਦੀ ਸੀ। ਉਸ ਮੁੜ-ਮੁੜ ਬੀਬੀ-ਬੀਬੀ ਆਖ ਪੁਕਾਰਿਆ।
ਪਰ ਉੱਤਰ ਆਊਂ-ਗਾਊਂ। ਚੰਨੋ ਨੇ ਸਾਰੀ ਗੱਲ ਸਮਝ ਲਈ ਅਤੇ ਹਰੀ ਸ਼ੈਲ ਦਾ ਘੱਗਰਾ ਪਾ ਲਿਆ। ਇਕੱਲੀ ਗੋਹੇ ਦਾ ਟੋਕਰਾ ਚੁੱਕ ਕੇ ਬਾਹਰ ਨੂੰ ਤੁਰ ਪਈ। ਬਾਹਰਲੇ ਘਰ ਦੇ ਨੇੜੇ ਹੀ ਉਹਨਾਂ ਦੀ ਰੂੜੀ ਸੀ। ਉਸਦੇ ਸਹੁਰੇ ਨੇ ਰੂੜੀ ਉੱਤੇ ਟੋਕਰਾ ਸੁੱਟਦਿਆਂ ਉਸ ਨੂੰ ਵੇਖ ਲਿਆ। ਉਹ ਸੜ ਬਲ ਕੇ ਰਹਿ ਗਿਆ ਅਤੇ ਘਰ ਆ ਕੇ ਨਿਹਾਲੋ ਦੀ ਉਸ ਲਾਹ-ਪਾਹ ਕੀਤੀ। ਨਿਹਾਲੋ ਸਾਰੀ ਉਮਰ ਆਪਣੇ ਮਾਲਕ ਨੂੰ ਠੁੱਠ ਵਿਖਾਂਦੀ ਰਹੀ ਸੀ। ਪਲ ਦੀ ਪਲ ਉਸ ਦੀਆਂ ਹੌਲੀਆਂ ਭਾਰੀਆਂ ਨੂੰ ਕੀ ਸਮਝਦੀ ਸੀ। ਜਦ ਬਿਰਧ ਦੋ ਚਾਰ ਠੰਡੀਆਂ ਤੱਤੀਆਂ ਸੁਣਾ ਕੇ ਚਲਿਆ ਗਿਆ, ਨਿਹਾਲੋ ਚੰਨੋ ਦੇ ਪਿੱਛੇ ਪੈ ਗਈ।
ਕਿਉਂ ਨੀ ਤਗੜੇ ਨੂੰ ਸਿਖਾ ਕੇ ਲਿਆਉਂਦੀ ਐਂ? ਹੁਣ ਮੇਰੀ ਬਾਂਹ ਭੱਜ ਗਈ। ਅੰਮਾ, ਮੈਨੂੰ ਤਾਂ ਵੀਰ ਦੀ ਸਹੁੰ ਏ, ਜੇ ਕਦੇ ਬਾਬੇ ਨੂੰ ਬੁਲਾਇਆ ਵੀ ਏ। ਮੈਂ ਤੇਰੀਆਂ ਖਚਰੀਆਂ ਸਭ ਜਾਣਦੀ ਆਂ।
ਚੰਨੋ ਨੇ ਉੱਤਰ ਨਾ ਦੇਣਾ ਭਲਾ ਸਮਝਿਆ। ਪਰ ਸੱਸ ਦੀਆਂ ਅਣਹੋਣੀਆਂ 'ਤੇ ਉਸ ਦੀ ਰਤ ਸੁੱਕਣੀ ਸ਼ੁਰੂ ਹੋ ਗਈ। ਨਹੀਂ ਬਾਪੂ ਮੈਂ ਮਰ ਜਾਂ, ਨਹੀਂ ਮਰ ਜੇ ਕੁੜਮਣੀ ਤੇਰੀ। ਸ਼ੁਕਰੀਆ ਦੋਸਤੋ, ਬਾਕੀ ਅਗਲੇ ਭਾਗ ਵਿੱਚ। ਜੇਕਰ ਤੁਹਾਨੂੰ ਇਹ ਨਾਵਲ ਪਸੰਦ ਏ ਤਾਂ ਸਾਡੇ ਚੈਨਲ ਨੂੰ ਜ਼ਰੂਰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰੋ ਜੀ।